ਜਦੋਂ ਚੋਰਾਂ ਦੇ ਨਾਲ ਰਲ ਜਾਵੇ ਕੁੱਤੀ ਤਾਂ ਚੋਰੀ ਰੋਕੇ ਕੌਣ ਵਾਂਗ ਟਰਾਂਸਪੋਰਟ ਵਿਭਾਗ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਇਸ ਕਹਾਵਤ ਨੂੰ ਸੱਚ ਸਾਬਤ ਕੀਤਾ ਜਾ ਰਿਹਾ ਹੈ। ਮਹਾਨਗਰ 'ਚ ਰੋਜ਼ਾਨਾ ਸੈਂਕੜੇ ਦੀ ਤਾਦਾਦ ਦੇ ਵਿੱਚ ਬਾਹਰੀ ਸੂਬਿਆਂ ਦੇ ਨੰਬਰੀ ਵਾਹਨ, ਡਬਲ ਡੈਕਰ ਬੱਸਾਂ, ਜਿਨ੍ਹਾਂ ਵਿੱਚ ਜ਼ਰੂਰਤ ਤੋਂ ਜ਼ਿਆਦਾ ਮੁਸਾਫਰ ਬਿਠਾਏ ਹੁੰਦੇ ਨੇ, ਗੁਜ਼ਰਦੀਆਂ ਨੇ ਤੇ ਉਹਨਾਂ ਬੱਸਾਂ ਨੂੰ ਚਲਾਉਣ ਵਾਲੇ ਮਾਫੀਆ ਵੱਲੋਂ ਟਰਾਂਸਪੋਰਟ ਨਗਰ ਦੇ ਵਿੱਚ ਟਰੱਕਾਂ ਦੇ ਓਹਲੇ, ਸ਼ੇਰਪੁਲ, ਰਿਲਾਇੰਸ ਪੈਟਰੋਲ ਪੰਪ ਕੋਲ ਬਣੇ ਹਾਤੇ, ਸਮਰਾਲਾ ਚੌਂਕ ਫਲਾਈਓਵਰ, ਢੰਡਾਰੀ ਫਲਾਈਓਵਰ ਤੋਂ ਇਲਾਵਾ ਹੋਰ ਕਈ ਸਥਾਨਾਂ ਤੇ ਆਪਣੇ ਅੱਡੇ ਬਣਾਏ ਗਏ ਨੇ, ਪਰ ਮਜਾਲ ਹੈ ਕਿਸੇ ਟਰਾਂਸਪੋਰਟਰ ਅਧਿਕਾਰੀ ਜਾਂ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਕਿ ਇਹਨਾਂ ਤੂੜੀ ਵਾਂਗ ਭਰੇ ਮੁਸਾਫਰ ਵਾਲੀਆਂ ਬੱਸਾਂ ਜਿਹੜੀਆਂ ਇੱਥੋਂ ਜਾਂਦੀਆਂ ਨੇ, ਇਸ ਤੇ ਕੋਈ ਕਾਰਵਾਈ ਹੋਵੇ। ਜਿਹੜੀ ਪੁਲਿਸ ਇੱਕ ਬਗੈਰ ਹੈਲਮਟ ਵਾਲੇ ਦੁਪਹੀਆ ਚਾਲਕ ਨੂੰ ਭਾਰੀ ਟ੍ਰੈਫਿਕ ਦੇ ਵਿੱਚੋਂ ਇੱਕ ਪਾਸੇ ਕੱਢ ਚਲਾਨ ਕੱਟਦੀ ਹੋਵੇ, ਫਿਰ ਉਸ ਦੀਆਂ ਅੱਖਾਂ ਸਾਹਮਣੇ ਬਾਹਰੀ ਨੰਬਰ ਦੀਆਂ ਬੱਸਾਂ, ਜਿਨ੍ਹਾਂ ਕੋਲ ਪੂਰੇ ਕਾਗਜ਼ ਵੀ ਨਹੀਂ ਹੁੰਦੇ, ਕਿਸ ਤਰ੍ਹਾਂ ਗੁਜ਼ਰਦੀਆਂ ਨੇ, ਸਮਝ ਤੋਂ ਪਰੇ। ਜਦ ਪੱਤਰਕਾਰ ਦੇ ਵੱਲੋਂ ਟ੍ਰੈਫਿਕ ਮੁਲਾਜ਼ਮ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਆਪਣੀ ਗੱਡੀ ਭਜਾ ਕੇ ਲੈ ਗਏ। ਜਦੋਂ ਇਸ ਗੋਰਖ ਧੰਦੇ ਬਾਰੇ ਟਰਾਂਸਪੋਰਟ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਫੋਨ ਚੁੱਕੇ ਬਿਨਾਂ ਕੋਈ ਗੱਲਬਾਤ ਕੀਤੇ ਹੀ ਉਹਨਾਂ ਫੋਨ ਕੱਟ ਦਿੱਤਾ। ਦੱਸ ਦਈਏ ਕਿ ਜਦ ਟ੍ਰੈਫਿਕ ਏਸੀਪੀ ਗੁਰਪ੍ਰੀਤ ਸਿੰਘ ਭੁੱਲਰ ਦੇ ਨਾਲ ਗੱਲਬਾਤ ਕਰਨੀ ਚਾਹੀ ਹੈ ਤਾਂ ਉਹਨਾਂ ਪੂਰੀ ਗੱਲ ਸੁਣੇ ਬਗੈਰ ਜਵਾਬ ਦਿੱਤਾ ਕਿ ਉਹ ਬਾਹਰ ਨੇ ਤੇ ਫੋਨ ਕੱਟ ਦਿੱਤਾ। ਟਰਾਂਸਪੋਰਟ ਵਿਭਾਗ ਦੇ ਦਫ਼ਤਰੀ ਨੰਬਰਾਂ ਤੇ ਗੱਲਬਾਤ ਕਰਨੀ ਚਾਹੀ ਤਾਂ ਨੰਬਰ ਬੰਦ ਮਿਲੇ ਨੇ। ਤਾਂ ਹੁਣ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆਖਰ ਕਿਵੇਂ ਇਹ ਸਭ ਕੁਝ ਇਹਨਾਂ ਮੁਲਾਜ਼ਮਾਂ ਦੀਆਂ ਅੱਖਾਂ ਸਾਹਮਣੇ ਹੋ ਰਿਹਾ ਹੈ।
ਆ ਜਿਹੜੀ ਟਰਾਂਸਪੋਰਟ ਦੀ ਗੱਡੀਆਂ ਤੇ ਮੈਂ 20 ਫੋਟੋ ਮੇਰੇ ਕੋਲ ਤੁਹਾਡੀ 20 ਫੋਟੋ ਮੇਰੇ ਕੋਲ।
ਕਿਹੜੀ ਕਿਹੜੀ ਦਿਖਾਓ। ਮੈਂ ਨਾ ਇੱਕ ਮੇਰੀ ਇੱਕ ਆਹ ਦੇਖੋ, ਆਹ ਬਾਬਾ ਜੀ ਆ ਗਏ, ਬਾਬਾ ਜੀ ਆ ਗਏ, ਬਾਬਾ ਜੀ ਨਾਲ ਗੱਲ ਕਰ ਲਓ ਯਾਰ।
ਆ ਹੁਣੀ ਉਹਨੇ ਉੱਤੇ ਕੱਟੇ ਟਰਾਂਸਪੋਰਟ ਦੀ ਜਿੰਨੀ ਵੀ ਗੱਡੀਆਂ ਤੇ ਤੁਸੀਂ ਕੱਟੇ ਆ ਇੱਥੇ ਟਰਾਂਸਪੋਰਟ ਗੱਡੀਆਂ ਦੇ ਹੁਣੀ ਆ ਘੱਟੋ ਘੱਟ ਮੇਰੇ 10 ਫੋਟੋ ਆ ਜਿਹੜੇ ਟਰਾਂਸਪੋਰਟ ਗੱਡੀ ਦੇ ਆ ਬੱਸ ਓਵਰਲੋਡ ਜਾ ਰਹੀ ਹੈ, ਇਹਨਾਂ ਦਾ ਕੋਈ ਚਲਾਨ ਨਹੀਂ ਤੁਸੀਂ ਕਰਦੇ।
ਕਿਹੜੀ ਗੱਡੀ ਦਾ ਕੱਟਿਆ ਦੱਸੋ? ਦੱਸ ਦੱਸ ਕਿਹੜੀ ਗੱਡੀ? ਮੈਂ ਕਹਿੰਦਾ ਕਿ ਅਸੀਂ ਆਏ, ਅਸੀਂ ਰੋਕੀ ਹੋਈ ਨਹੀਂ ਗੱਡੀ ਇੱਕ ਵੀ ਗੱਡੀ ਦਿਖਾ ਦਿਓ, ਕਿਹੜੀ ਗੱਡੀ ਰੋਕੀ ਇੱਥੇ? ਅਸੀਂ ਆ ਗਏ ਜੇ ਖੜੇ ਹੋਏ ਆ। ਮੈਂ ਇੱਕ ਵੀ ਗੱਡੀ ਦਿਖਾ ਦੇ ਯਾਰ।
ਅਸੀਂ ਖੜੇ, ਮੈਂ ਇੱਕ ਘੰਟੇ ਤੋਂ ਖੜਾ, ਇੱਕ ਘੰਟੇ ਤੋਂ, ਮੈਂ ਇੱਕ ਘੰਟੇ ਤੋਂ ਪੂਰੀ ਵੀਡੀਓ ਮੇਰੇ ਕੋਲ।
ਆਹ ਬਾਬਾ ਜੀ ਆ ਰਿਹਾ, ਬਾਬਾ ਜੀ। ਹੈਲੋ।